Ontario College of Family Physician ਨੇ ਵੀਰਵਾਰ ਨੂੰ ਕਿਹਾ ਹੈ ਕਿ ਓਨਟਾਰੀਓ ਦੇ ਵਿੱਚ ਹੁਣ 2.5 ਮਿਲੀਅਨ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲ ਫੈਮਿਲੀ ਡਾਕਟਰ ਨਹੀਂ ਹੈ। ਕਾਲਜ ਦੇ ਆਉਣ ਵਾਲੇ ਪ੍ਰੈਜ਼ੀਡੈਂਟ ਡਾਕਟਰ ਜੋਬਿਨ ਵਰਗੇਜ਼ ਨੇ ਕਿਹਾ ਹੈ ਕਿ 6 ਮਹੀਨੇ ਪਹਿਲਾਂ ਜਾਰੀ ਕੀਤੇ ਅੰਕੜਿਆਂ ਦੇ ਵਿੱਚ ਇਹ 1,60,000 ਤੋਂ ਵੱਧ ਲੋਕਾਂ ਦਾ ਵਾਧਾ ਹੈ। ਡਾਕਟਰ ਵਰਗੇਜ਼, ਜੋ ਕਿ Brampton ਵਿਖੇ ਇੱਕ ਫੈਮਿਲੀ ਡਾਕਟਰ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ। ਇਸ ਦਾ ਮਤਲਬ ਹੈ ਕਿ ਲੋਕਾਂ ਦੀ ਵਾਕ ਇਨ ਕਲੀਨਿਕਾਂ, ਅਰਜੈਂਟ ਕੇਅਰ, ਐਮਰਜੈਂਸੀ ਵਿਭਾਗਾਂ ਦੇ ਵੱਲ ਮੁੜਨ ਦੀ ਕੋਈ ਸੰਭਾਵਨਾ ਨਹੀਂ ਹੈ, ਜਿੱਥੇ ਉਹ ਹਰ ਵਾਰ ਇੱਕ ਨਵੇਂ ਡਾਕਟਰ ਨੂੰ ਮਿਲਣਗੇ ਤੇ ਟੁਕੜਿਆਂ ਦੇ ਵਿੱਚ ਇਲਾਜ ਕਰਾਉਣਗੇ। ਕਾਲਜ ਨੇ ਇਹ ਵੀ ਕਿਹਾ ਹੈ ਕਿ ਇਹ ਅੰਕੜੇ ਖੋਜ firm Inspire Primary Health Care ਦੁਆਰਾ ਸਤੰਬਰ 2023 ਦੇ ਵਿੱਚ ਇਕੱਠੇ ਕੀਤੇ ਗਏ ਤਾਜ਼ਾ ਅੰਕੜਿਆਂ ਤੋਂ ਆਏ ਨੇ। ਇਹ ਡੇਟਾ ਹਰ 6 ਮਹੀਨਿਆਂ ਦੇ ਵਿੱਚ ਅਪਡੇਟ ਕੀਤਾ ਜਾਂਦਾ ਹੈ ਤੇ ਉਹਨਾਂ ਲੋਕਾਂ ਨੂੰ ਫੈਮਿਲੀ ਡਾਕਟਰ ਨਾ ਹੋਣ ਦੇ ਰੂਪ ਦੇ ਵਿੱਚ ਗਿਣਿਆ ਜਾਂਦਾ ਹੈ ਜਿੱਥੇ ਉਹਨਾਂ ਨੂੰ ਕਿਸੇ ਖਾਸ ਡਾਕਟਰ ਜਾਂ ਕਮਿਊਨਿਟੀਜ਼ ਹੈਲਥ ਸੈਂਟਰ ਦੇ ਨਾਲ ਸੂਚੀਬੱਧ ਨਹੀਂ ਕੀਤਾ ਗਿਆ ਹੋਵੇ, ਜੋ ਉਹਨਾਂ ਨੂੰ ਨਿਰੰਤਰ ਹੈਲਥ ਕੇਅਰ ਪ੍ਰਦਾਨ ਕਰਦਾ ਹੋਵੇ। ਇਸ ਦੇ ਵਿੱਚ ਉਹ ਲੋਕ ਵੀ ਸ਼ਾਮਿਲ ਨੇ ਜੋ ਵਾਕ ਇਨ ਕਲੀਨਿਕਾਂ ਤੇ ਐਮਰਜੈਂਸੀ ਵਿਭਾਗਾਂ ਤੋਂ ਹੈਲਥ ਕੇਅਰ ਪ੍ਰਾਪਤ ਕਰਦੇ ਨੇ ਤੇ ਨਾਲ ਹੀ ਉਹ ਲੋਕ ਜੋ ਪ੍ਰਾਇਮਰੀ ਕੇਅਰ ਦੀ ਬਿਲਕੁਲ ਵੀ ਵਰਤੋਂ ਨਹੀਂ ਕਰਦੇ। ਓਨਟਾਰੀਓ ਦੇ ਸਿਹਤ ਮੰਤਰੀ ਸਿਲਵੀਆ ਜੋਨਸ ਦੇ ਬੁਲਾਰਨ ਜਿਹੜੇ ਨੇ, ਉਹਨਾਂ ਕਿਹਾ ਹੈ ਕਿ ਸੂਬਾ ਲਗਭਗ 90% ਓਨਟਾਰੀਓ ਨਿਵਾਸੀਆਂ ਦੇ ਕੋਲ ਫੈਮਿਲੀ ਡਾਕਟਰ ਹੋਣ ਦੇ ਨਾਲ-ਨਾਲ ਹੈਲਥ ਕੇਅਰ ਸਟਾਫ ਅਤੇ ਪ੍ਰਸ਼ਾਸਕੀ ਅਕੇਵੇਂ ਦੇ ਨਾਲ ਨਜਿੱਠਣ ਦੇ ਤਰੀਕਿਆਂ ਦੇ ਵਿੱਚ ਨਿਵੇਸ਼ ਕਰਨ ਦੇ ਵਿੱਚ ਦੇਸ਼ ਵਿੱਚ ਸਭ ਤੋਂ ਮੋਹਰੀ ਨੇ। ਓਨਟਾਰੀਓ ਤੁਰੰਤ ਤਬਦੀਲੀਆਂ ਨੂੰ ਲਾਗੂ ਕਰ ਸਕਦਾ ਹੈ ਤਾਂ ਜੋ ਫੈਮਿਲੀ ਡਾਕਟਰ ਅਤੇ ਮਰੀਜ਼ ਤੁਰੰਤ ਪ੍ਰਭਾਵ ਮਹਿਸੂਸ ਕਰ ਸਕਣ। ਕਾਲਜ ਨੇ ਇੱਕ ਵੱਖਰੇ ਅਧਿਐਨ ਦੇ ਨਤੀਜੇ ਵੀ ਜਾਰੀ ਕੀਤੇ, ਜਿਸ ਦੇ ਵਿੱਚ ਪਾਇਆ ਗਿਆ ਕਿ ਓਨਟਾਰੀਓ ਦੇ ਵਿੱਚ 6,70,000 ਲੋਕਾਂ ਨੂੰ ਆਪਣੇ ਫੈਮਿਲੀ ਡਾਕਟਰ ਨੂੰ ਮਿਲਣ ਲਈ 50 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਕਰਨਾ ਪੈਂਦਾ ਹੈ ਤੇ ਇਹ ਰਿਸਰਚ ਟੋਰਾਂਟੋ ਦੇ ਸੈਂਟ ਮਾਈਕਲ ਹਸਪਤਾਲ ਦੀ ਅਪਸਟ੍ਰੀਮ ਲੈਬ ਦੁਆਰਾ ਜਿਹੜਾ ਕੀਤਾ ਗਿਆ ਸੀ। ਮੌਂਟਰੀਅਲ ਦੇ ਵਿੱਚ ਇੱਕ ਅਜਿਹੀ ਕੰਜ਼ੰਪਸ਼ਨ ਸਾਈਟ ਦੇ ਨੇੜੇ ਤੇ ਇੱਕ ਪਾਰਕ ਦੀ ਫੇਰੀ ਦੇ ਦੌਰਾਨ ਪੀਅਰੇ ਪੋਲੀਵਰ ਨੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਕਿਹਾ ਕਿ ਸਕੂਲ, ਖੇਡ ਦੇ ਮੈਦਾਨਾਂ ਤੇ ਹੋਰ ਕਿਤੇ ਵੀ ਜਿੱਥੇ ਵੀ ਉਹ ਅਜਿਹੀ ਜਨਤਾ ਨੂੰ ਦੇਖਦੇ ਨੇ ਜਿਹੜੇ ਕਿ ਨਸ਼ਾ ਕਰਦੇ ਪਾਏ ਜਾਂਦੇ ਨੇ, ਉਹਨਾਂ ਕਿਹਾ ਕਿ ਉਹ ਲੋਕਾਂ ਨੂੰ, ਆਮ ਜਨਤਾ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ ਤੇ ਉਹ ਸਕੂਲਾਂ ਦੇ ਨੇੜੇ ਤੇ ਹੋਰ ਥਾਵਾਂ ਦੇ ਉੱਤੇ ਅਜਿਹੀਆਂ ਕੰਜ਼ੰਪਸ਼ਨ ਸਾਈਟਾਂ ਨੂੰ ਬੰਦ ਕਰ ਦੇਣਗੇ ਤੇ ਨਾ ਹੀ ਭਵਿੱਖ ਵਿੱਚ ਇਹਨਾਂ ਲਈ ਕੋਈ ਫੰਡਿੰਗ ਵੀ ਜਾਰੀ ਕਰਨਗੇ। ਉਹਨਾਂ ਕਿਹਾ ਕਿ ਰੈਡੀਕਲ ਜਿਹੜੇ ਬਿਊਰੋਕਰੈਟਸ ਨੇ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਜਿੱਥੇ ਚਾਹਣ ਉੱਥੇ ਨਸ਼ੇ ਦੇ ਡੇਰੇ ਖੋਲ੍ਹ ਲੈਣ। ਇਸੇ ਲਈ ਉਹਨਾਂ ਨੇ ਇਹ ਬਿਆਨ ਜਾਰੀ ਕੀਤਾ ਹੈ। ਹੋਰ ਕੀ ਕੁਝ ਕਿਹਾ ਪੀਅਰੇ ਪੋਲੀਵਰ ਨੇ ਇਸ ਮੌਕੇ, ਆਓ ਦੇਖਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਕਿਹਾ ਹੈ ਕਿ ਨਿਰੀਖਣ ਕੀਤੀਆਂ ਖਪਤ ਵਾਲੀਆਂ ਸਾਈਟਾਂ ਸਿਰਫ ਡਰੱਗ ਡੇਨਸ ਹਨ, ਜਿਨ੍ਹਾਂ ਨੂੰ ਭਵਿੱਖ ਦੀ ਕੰਜ਼ਰਵੇਟਿਵ ਸਰਕਾਰ ਫੰਡ ਨਹੀਂ ਦੇਵੇਗੀ ਤੇ ਬੰਦ ਕਰਨ ਦੀ ਕੋਸ਼ਿਸ਼ ਕਰੇਗੀ।
ਮੌਂਟਰੀਅਲ ਦੇ ਵਿੱਚ ਅਜਿਹੀ ਸਾਈਟ ਦੇ ਨੇੜੇ ਇੱਕ ਪਾਰਕ ਦੇ ਦੌਰੇ ਦੌਰਾਨ ਪੋਲੀਵਰ ਨੇ ਕਿਹਾ ਹੈ ਕਿ ਉਹ ਸਕੂਲਾਂ, ਖੇਡ ਦੇ ਮੈਦਾਨਾਂ ਤੇ ਹੋਰ ਕਿਤੇ ਵੀ ਜਿੱਥੇ ਉਹ ਜਨਤਾ ਨੂੰ ਖਤਰੇ ਵਿੱਚ ਪਾਉਂਦੇ ਨੇ ਦੇ ਨੇੜੇ ਸਾਰੀਆਂ ਥਾਵਾਂ ਨੂੰ ਬੰਦ ਕਰ ਦੇਣਗੇ। ਉਹਨਾਂ ਕਿਹਾ ਕਿ ਕੱਟੜਪੰਥੀ ਨੌਕਰਸ਼ਾਹਾਂ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਕਿਤੇ ਵੀ ਇਹਨਾਂ ਨਸ਼ਿਆਂ ਦੇ ਡੇਰੇ ਨੂੰ ਫੈਲਾਣ ਤੇ ਇਹਨਾਂ ਨੂੰ ਖੋਲ੍ਹਣ। ਵੈਨਕੂਵਰ ਵਿੱਚ 20 ਸਾਲ ਤੋਂ ਵੱਧ ਸਮਾਂ ਪਹਿਲਾਂ ਨਿਰੀਖਣ ਕੀਤੀ ਗਈ ਇੰਡੈਕਸ਼ਨ ਸਾਈਟ ਖੋਲ੍ਹੀ ਗਈ ਸੀ। ਸਾਈਟ ਦਾ ਉਦੇਸ਼ ਸਿਖਲਾਈ ਪ੍ਰਾਪਤ ਸਟਾਫ ਦੀ ਨਿਗਰਾਨੀ ਹੇਠ ਲੋਕਾਂ ਨੂੰ ਨਸ਼ਿਆਂ ਦੀ ਵਰਤੋਂ ਕਰਨ ਦੀ ਆਗਿਆ ਦੇ ਕੇ ਓਵਰਡੋਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਨਾ ਹੈ। ਉਹ HIV ਤੇ ਹੋਰ ਬਿਮਾਰੀਆਂ ਦੀਆਂ ਦਰਾਂ ਨੂੰ ਘਟਾਉਣ ਲਈ ਸਾਫ਼ ਸਪਲਾਈ ਤੱਕ ਪਹੁੰਚ ਵੀ ਪ੍ਰਦਾਨ ਕਰਦੇ ਨੇ। ਹੈਲਥ ਕੈਨੇਡਾ ਦਾ ਕਹਿਣਾ ਹੈ ਕਿ 2016 ਤੋਂ ਲੈ ਕੇ ਹੁਣ ਤੱਕ 40,000 ਤੋਂ ਵੱਧ ਲੋਕ ਜ਼ਹਿਰੀਲੇ ਨਸ਼ੇ ਕਾਰਨ ਮਰ ਚੁੱਕੇ ਨੇ, ਜਦੋਂ ਏਜੰਸੀ ਨੇ ਇਹਨਾਂ ਅੰਕੜਿਆਂ ਨੂੰ ਟਰੈਕ ਕਰਨਾ ਸ਼ੁਰੂ ਕੀਤਾ ਹੈ। 2011 ਦੇ ਇੱਕ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਵੈਨਕੂਵਰ ਆਪਰੇਸ਼ਨ ਨੂੰ ਬੰਦ ਕਰਨ ਨਾਲ ਉਪਭੋਗਤਾਵਾਂ ਨੂੰ ਉਹਨਾਂ ਦੇ ਚਾਰਟਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾਏਗਾ। ਪੋਲੀਵਰ ਨੇ ਕਿਹਾ ਹੈ ਕਿ ਇਤਿਹਾਸਕ ਫੈਸਲੇ ਦਾ ਮਤਲਬ ਹੈ ਇਹ ਨਹੀਂ ਹੈ ਕਿ ਨਿਗਰਾਨੀ ਵਾਲੀਆਂ ਦਵਾਈਆਂ ਦੀਆਂ ਸਾਈਟਾਂ ਬਿਨਾਂ ਕਿਸੇ ਪਾਬੰਦੀ ਦੇ ਕਿਤੇ ਵੀ ਕੰਮ ਕਰ ਸਕਦੀਆਂ ਨੇ। ਉਹਨਾਂ ਕਿਹਾ ਕਿ ਉਹ ਮੰਨਦੇ ਨੇ ਕਿ ਉਚਿਤ ਪਾਬੰਦੀਆਂ ਲਗਾਈਆਂ ਜਾ ਸਕਦੀਆਂ ਨੇ ਤਾਂ ਜੋ ਉਹਨਾਂ ਨੂੰ ਸਮੁਦਾਇ ਨੂੰ ਖਤਰੇ ਵਿੱਚ ਪਾਉਣ ਵਾਲੇ ਸਥਾਨਾਂ ਵਿੱਚ ਜਾਂ ਜਿੱਥੇ ਭਾਈਚਾਰਕ ਵਿਰੋਧ ਹੋਵੇ ਨੂੰ ਖੋਲ੍ਹਣ ਤੋਂ ਰੋਕਿਆ ਜਾ ਸਕੇ। ਪੋਲੀਵਰ ਸਟੀਫਨ ਹਾਰਪਰ ਦੀ ਕੰਜ਼ਰਵੇਟਿਵ ਸਰਕਾਰ ਦੇ ਮੈਂਬਰ ਸੀ, ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕਮਿਊਨਿਟੀਜ਼ ਐਕਟ ਨੂੰ ਪਾਸ ਕੀਤਾ ਸੀ। ਇਸ ਨੂੰ ਖੋਲ੍ਹਣ ਲਈ 26 ਮਾਪਦੰਡਾਂ ਦੇ ਸੁਈਟਾਂ ਨੂੰ ਪੂਰਾ ਕਰਨ ਲਈ ਸੰਭਾਵੀ ਨਿਗਰਾਨੀ ਵਾਲੀਆਂ ਖਪਤ ਸਾਈਟਾਂ ਦੀ ਵੀ ਲੋੜ ਹੁੰਦੀ ਹੈ, ਜਿਵੇਂ ਕਿ ਅਪਰਾਧ ਦਰਾਂ ਨੂੰ ਟਰੈਕ ਕਰਨਾ ਤੇ ਡਾਕਟਰੀ ਸਬੂਤ ਪ੍ਰਦਾਨ ਕਰਨਾ, ਸੂਬਾਈ ਸਿਹਤ ਮੰਤਰੀਆਂ ਦੇ ਵੱਲੋਂ ਪੱਤਰ ਸੌਂਪਣ ਦੇ ਨਾਲ ਸਥਾਨਕ ਪੁਲਿਸ ਤੇ ਹੋਰ ਹਿੱਸੇਦਾਰੀ ਹੋਣਾ। ਉਸ ਕਾਨੂੰਨ ਨੂੰ ਵਿਰੋਧ ਪਾਰਟੀਆਂ ਦੇ ਸਿਹਤ ਸਮੂਹਾਂ ਦੁਆਰਾ ਅਜਿਹੀਆਂ ਸਾਈਟਾਂ ਨੂੰ ਖੋਲ੍ਹਣ ਤੋਂ ਜ਼ਰੂਰੀ ਤੌਰ ਤੇ ਰੋਕਣ ਲਈ ਬੈਨ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇਸ ਨੇ ਕਾਗਜ਼ੀ ਕਾਰਵਾਈ ਦੇ ਨਾਲ ਅਰਜ਼ੀ ਪ੍ਰਕਿਰਿਆ ਨੂੰ ਰੁਕਾਵਟ ਪਾਈ ਹੈ ਤੇ ਬੇਲੋੜੀਆਂ ਰੁਕਾਵਟਾਂ ਪੈਦਾ ਕੀਤੀਆਂ ਨੇ। ਕੰਜ਼ਰਵੇਟਿਵਾਂ ਨੇ ਦਲੀਲ ਦਿੱਤੀ ਹੈ ਕਿ ਜਨਤਕ ਸਿਹਤ ਤੇ ਜਨਤਕ ਸੁਰੱਖਿਆ ਵਿਚਕਾਰ ਸੰਤੁਲਨ ਬਣਾਉਣ ਦੇ ਲਈ ਕਾਨੂੰਨ ਦੀ ਲੋੜ ਸੀ। ਉਸ ਸਮੇਂ ਸਿਹਤ ਮੰਤਰੀ ਰੋਨਾ ਐਮਬਰੋਜ਼ ਨੇ ਕਿਹਾ ਕਿ ਉਹਨਾਂ ਦਾ ਇਰਾਦਾ ਪੁਲਿਸ ਤੇ ਮਾਪਿਆਂ ਨੂੰ ਆਪਣੀ ਗੱਲ ਕਹਿਣ ਦੀ ਇਜਾਜ਼ਤ ਦੇਣਾ ਸੀ, ਇਸ ਤੋਂ ਪਹਿਲਾਂ ਕਿ ਅਜਿਹੀਆਂ ਸਾਈਟਾਂ ਗੁਆਂਢ ਦੇ ਵਿੱਚ ਖੁੱਲ੍ਹ ਸਕਦੀਆਂ ਨੇ। 2015 ਵਿੱਚ ਚੁਣੇ ਜਾਣ ਤੋਂ ਬਾਅਦ ਲਿਬਰਲਾਂ ਨੇ ਓਵਰਡੋਜ਼ ਸੰਕਟ ਨੂੰ ਬਿਹਤਰ ਢੰਗ ਨਾਲ ਜਵਾਬ ਦੇਣ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਸਹੂਲਤਾਂ ਨੂੰ ਵਧੇਰੇ ਆਸਾਨੀ ਨਾਲ ਖੋਲ੍ਹਣ ਦੀ ਇਜਾਜ਼ਤ ਦੇਣ ਲਈ ਆਪਣਾ ਕਾਨੂੰਨ ਪਾਸ ਕੀਤਾ। ਹੈਲਥ ਕੈਨੇਡਾ ਦੇ ਅਨੁਸਾਰ ਹੁਣ 39 ਨਿਰੀਖਣ ਕੀਤੀਆਂ ਖਪਤ ਸਾਈਟਾਂ ਹਨ ਤੇ 10 ਹੋਰ ਖੁੱਲ੍ਹੀਆਂ ਐਪਲੀਕੇਸ਼ਨਾਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।